Australia ਦੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਨੇ ਕਿਹਾ ਕਿ ਸਰਕਾਰ ਨਫ਼ਰਤ ਫੈਲਾਉਣ ਵਾਲੇ ਬੋਲ ਖਿਲਾਫ ਕੜੇ ਕਦਮ ਚੁੱਕੇਗੀ। ਇਹ ਬਿਆਨ ਐਤਵਾਰ ਨੂੰ ਬੋਂਡਾਈ ਬੀਚ ਤੇ ਹੋਏ ਹਨੂਕਾ ਤਿਉਹਾਰ ਤੇ ਗਨਮੈਨਾਂ ਵੱਲੋਂ ਹੋਈ ਗੋਲੀਬਾਰੀ ਦੇ ਬਾਅਦ ਆ ਰਿਹਾ ਹੈ, ਜਿਸ ਵਿੱਚ 15 ਲੋਕ ਮਾਰੇ ਗਏ ਹਨ। ਅਲਬਨੀਜ਼ ਨੇ ਕਿਹਾ ਕਿ ਨਵੀਂ ਕਾਨੂੰਨ ਨਫ਼ਰਤ, ਵੰਡ ਅਤੇ ਰੈਡੀਕਲਾਈਜੇਸ਼ਨ ਫੈਲਾਉਣ ਵਾਲਿਆਂ ਨੂੰ ਟਾਰਗੇਟ ਕਰੇਗੀ। ਹੋਮ ਅਫੇਅਰ ਮੰਤਰੀ ਨੂੰ ਵੀ ਨਵੀਂ ਤਾਕਤਾਂ ਦਿੱਤੀਆਂ ਜਾਣਗੀਆਂ, ਜਿਸ ਨਾਲ ਉਹ ਨਫ਼ਰਤ ਫੈਲਾਉਣ ਵਾਲਿਆਂ ਲਈ ਵੀਜ਼ਾ ਰੱਦ ਕਰ ਸਕਣਗੇ। ਇੱਕ ਨਵੀਂ ਟਾਸਕ ਫੋਰਸ ਵੀ ਬਣਾਈ ਜਾਵੇਗੀ, ਜੋ ਸਕੂਲਾਂ ਅਤੇ ਐਜੂਕੇਸ਼ਨ ਸਿਸਟਮ ਨੂੰ ਯਕੀਨੀ ਬਣਾਏਗੀ ਤਾਂ ਕਿ ਯਹੂਦੀ ਕਮਿਊਨਿਟੀ ਦੇ ਵਿਰੋਧ ਨੂੰ ਰੋਕਿਆ, ਨਿਪਟਿਆ ਅਤੇ ਸਹੀ ਤਰੀਕੇ ਨਾਲ ਜਵਾਬ ਦਿੱਤਾ ਜਾ ਸਕੇ। ਨਵੀਂ ਕਾਨੂੰਨ ਦੇ ਤਹਿਤ ਹਿੰਸਾ ਪ੍ਰਚਾਰ ਕਰਨ ਵਾਲੇ ਪ੍ਰੀਚਰਾਂ ਅਤੇ ਆਗੂਆਂ ਨੂੰ ਸਜ਼ਾ ਦਿੱਤੀ ਜਾਵੇਗੀ। ਗੰਭੀਰ ਨਫ਼ਰਤ ਫੈਲਾਉਣ ਵਾਲੇ ਬੋਲਚਾਲ ਨੂੰ ਨਵਾਂ ਫੈਡਰਲ ਅਪਰਾਧ ਬਣਾਇਆ ਜਾਵੇਗਾ ਅਤੇ ਆਨਲਾਈਨ ਧਮਕੀਆਂ ਅਤੇ ਹਰਾਸਮੈਂਟ ਦੇ ਮਾਮਲਿਆਂ ਵਿੱਚ ਨਫ਼ਰਤ ਨੂੰ ਸਜ਼ਾ ਵਧਾਉਣ ਵਾਲਾ ਕਾਰਕ ਬਣਾਇਆ ਜਾਵੇਗਾ। ਐਲਬਨੀਜ਼ ਨੇ ਕਿਹਾ, ਹਰ ਯਹੂਦੀ ਆਸਟ੍ਰੇਲੀਆਈ ਨੂੰ ਸੁਰੱਖਿਅਤ, ਮਾਣਯੋਗ ਅਤੇ ਆਪਣੇ ਯੋਗਦਾਨ ਲਈ ਕਦਰ ਕੀਤੀ ਜਾਣ ਦਾ ਹੱਕ ਹੈ।